ਉਹ ਕਹਿੰਦੇ ਨੇ ਨਾ, ਸੱਚੇ ਮਨ ਨਾਲ ਅਸੀਂ ਜੋ ਵੀ ਪਰਮਾਤਮਾ ਕੋਲ ਮੰਗਦੇ ਹਾਂ, ਉਹ ਜ਼ਰੂਰ ਮਿਲਦਾ ਹੈ। ਅਜਿਹਾ ਹੀ Gurdaspur ਦੇ ਪਿੰਡ ਨੰਗਲ ਦੀ ਰਹਿਣ ਵਾਲੀ ਮਹਿਲਾ ਨਾਲ ਹੋਇਆ ਹੈ, ਜਿਸ ਨੇ ਬਟਾਲਾ ਦੇ ਇਤਿਹਾਸਿਕ ਸਿੱਧ ਪੀਠ ਕਾਲੀ ਦਵਾਰ ਮੰਦਿਰ ਮਾਂ ਦੇ ਦਰਬਾਰ ਆ ਕੇ ਝੋਲੀ ਅੱਡੀ ਤਾਂ ਮਾਤਾ ਰਾਣੀ ਕੋਲ ਆਪਣੇ ਬਿਮਾਰ ਭਤੀਜੇ ਦੀ ਚੰਗੀ ਸਿਹਤ ਲਈ ਮੰਨਤ ਮੰਗੀ। ਮਾਤਾ ਰਾਣੀ ਨੇ ਮਹਿਲਾ ਦੀ ਸੱਚੀ ਲਗਨ ਤੇ ਭਗਤੀ ਦੇਖਦੇ ਹੋਏ ਮਹਿਲਾ ਦੀ ਮੰਨਤ ਪੂਰੀ ਕੀਤੀ ਅਤੇ ਉਸ ਦੇ ਬਿਮਾਰ ਭਤੀਜੇ ਨੂੰ ਚੰਗੀ ਸਿਹਤ ਤੇ ਤੰਦਰੁਸਤੀ ਬਖਸ਼ੀ, ਜਿਸ ਤੋਂ ਬਾਅਦ ਮਹਿਲਾ ਆਪਣੇ ਪਰਿਵਾਰ ਦੇ ਨਾਲ ਮਾਤਾ ਰਾਣੀ ਦੇ ਦਰਬਾਰ 45 ਕਿਲੋਮੀਟਰ ਦਾ ਨੰਗੇ ਪੈਰੀ ਸਫ਼ਰ ਤੈਅ ਕਰਕੇ ਦਰਬਾਰ ਪਹੁੰਚੀ। ਮਹਿਲਾ ਤੇ ਉਸਦੇ ਪਤੀ ਦਾ ਕਹਿਣਾ ਹੈ ਕਿ ਉਹ ਬਹੁਤ ਖੁਸ਼ ਹਨ। ਮਾਤਾ ਰਾਣੀ ਨੇ ਉਹਨਾਂ ਦੀ ਝੋਲੀ ਭਰੀ ਹੈ। ਉਹ ਘਰ ਵਿੱਚੋਂ ਸਭ ਤੋਂ ਵੱਡੇ ਹਨ ਤੇ ਉਹਨਾਂ ਨੇ ਆਪਣੇ ਭਰਾ ਦੇ ਬੇਟੇ ਵਿੱਚ ਕਦੀ ਵੀ ਫਰਕ ਨਹੀਂ ਸਮਝਿਆ, ਕਿਉਂਕਿ ਸਾਡੀ ਕੋਈ ਔਲਾਦ ਨਹੀਂ ਹੈ। ਅਸੀਂ ਆਪਣੇ ਭਰਾ ਦੇ ਬੇਟੇ ਨੂੰ ਆਪਣਾ ਪੁੱਤ ਸਮਝ ਕੇ ਉਸ ਦੀ ਪਰਵਰਿਸ਼ ਕੀਤੀ ਹੈ। ਮਾਤਾ ਰਾਣੀ ਨੇ ਸਾਡੀ ਵੀ ਖਾਲੀ ਝੋਲੀ ਭਰੀ। ਅੱਜ ਸਵੇਰੇ 8:30 ਵਜੇ ਘਰੋਂ ਚੱਲੇ ਸੀ ਤੇ ਸ਼ਾਮ ਕਰੀਬ 5:30 ਵਜੇ ਦੇ ਨਾਲ ਬਟਾਲਾ ਕਾਲੀ ਦਵਾਰ ਮੰਦਿਰ ਪਹੁੰਚ ਕੇ ਮਾਤਾ ਰਾਣੀ ਤੋਂ ਆਸ਼ੀਰਵਾਦ ਲਿਆ।
ਹਾਂ, ਮੇਰਾ ਬੇਟਾ ਹੀ ਹੈ, ਮੇਰੇ ਦੇਵਰ ਦਾ ਬੇਟਾ। ਤੇ ਮੈਂ 6 ਮਹੀਨੇ ਪਹਿਲੇ ਹੀ ਇਹਨੂੰ ਥੋੜ੍ਹੀ ਪ੍ਰੋਬਲਮ ਆਈ ਖਾਂਸੀ ਦੀ, ਤੇ ਖਾਂਸੀ ਦੀ ਪ੍ਰੋਬਲਮ ਕਰਕੇ ਇਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ। ਫਿਰ ਡਾਕਟਰਾਂ ਨੂੰ ਵਿਖਾਇਆ, ਡਾਕਟਰ ਕਹਿੰਦੇ ਵੀ ਇਹ ਜ਼ਿਆਦਾ ਪ੍ਰੋਬਲਮ ਹੈ, ਇਸ ਲਈ ਇਹ ਕਦੀ ਟੈਸਟ ਵਗੈਰਾ ਯੇ ਵੋ। ਅਸੀਂ ਥੋੜ੍ਹਾ ਡਰ ਗਏ ਤੇ ਮੈਂ ਕਿਹਾ, ਹੇ ਹੇ ਮਹਾਮਾਈ, ਵੀ ਠੀਕ ਕਰਿਓ ਬੱਚੇ ਨੂੰ, ਤੰਦਰੁਸਤ ਕਰਿਓ, ਤੇ ਮੈਂ ਨੰਗੇ ਪੈਰੀਂ ਆਵਾਂਗੀ, ਪੈਦਲ ਯਾਤਰਾ ਕਰਾਂਗੀ। ਮੈਂ ਕਿਸੇ ਨੂੰ ਦੱਸਿਆ ਨਹੀਂ। ਬਾਅਦ ਵਿੱਚ ਫਿਰ ਮੈਂ ਹੌਲੀ ਹੌਲੀ ਇਹਨਾਂ ਨੂੰ ਦੱਸਣਾ ਸ਼ੁਰੂ ਕੀਤਾ। ਮੈਂ ਇਹਨਾਂ ਨੇ ਕਹਿਣਾ, ਤੂੰ ਹੁਣ ਪੈਦਲ ਯਾਤਰਾ ਕਰਨੀ ਹੈ, ਬਲਕਿ ਥੋੜ੍ਹਾ ਹੁੰਦਾ ਹੀ ਹੈ ਨਾ ਵੀ ਮੈਂ ਕਿਹਾ ਨਹੀਂ, ਮੈਂ ਜਾਣਾ।
ਅੱਛਾ, ਕਿੰਨਾ ਲੰਬਾ ਸਫ਼ਰ, ਔਂਕੜਾਂ ਕਿੰਨੀਆਂ ਕੁ ਰਾਹ 'ਚ ਆਈਆਂ, ਮੁਸ਼ਕਲਾਂ ਕਿੰਨੀਆਂ ਕੁ ਆਈਆਂ?
ਔਂਕੜਾਂ ਵੀ ਬਥੇਰੀਆਂ ਆਈਆਂ, ਪਰ ਚਲੋ ਮਹਾਮਾਈ ਨੇ ਮਹਿਸੂਸ ਨਹੀਂ ਹੋਣ ਦਿੱਤਾ, ਮਹਾਮਾਈ ਨੇ ਤੋਰੀ ਰੱਖਿਆ। ਚਲੋ ਦਰ ਤੇ ਲਿਆਂਦਾ, ਫਟਾਫਟ ਹੀ ਆ ਗਏ ਅਸੀਂ।
ਛਾਲੇ ਪਏ ਪੈਰਾਂ 'ਚ?
ਹਾਂਜੀ, ਛਾਲੇ ਪਏ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਸਾਡਾ ਇਹ ਬੇਟਾ ਆ ਜੀ, ਮੇਰੇ ਛੋਟੇ ਬ੍ਰਦਰ ਦਾ ਬੇਟਾ ਆ। ਇਹਦਾ ਨਾਂ ਵੈਸੇ ਤਾਂ ਹਰਸ਼ਵਰਧਨ ਆ, ਪਿਆਰ ਨਾਲ ਅਸੀਂ ਇਹਨੂੰ ਗੁੱਗੂ ਕਹਿੰਦੇ ਆ। ਪਿਛਲੇ ਕੋਈ 6 ਮਹੀਨਿਆਂ 'ਚ ਇਹਨੂੰ ਇੱਕ ਛੋਟੀ ਜਿਹੀ ਪ੍ਰੋਬਲਮ ਆ ਗਈ ਸੀ ਖਾਂਸੀ ਦੀ, ਜਿਹੜੀ ਕਿ ਉੱਥੋਂ ਲੱਗਦਾ ਸੀ, ਪ੍ਰੋਬਲਮ ਵੱਧ ਗਈ, ਉਲਟੀ ਆਉਂਦੀ ਸੀ। ਡਾਕਟਰਾਂ ਨੇ ਟੈਸਟ ਲਿਖ ਕੇ ਦੇ ਦਿੱਤੇ, ਥੋੜ੍ਹਾ ਜਿਹਾ ਡਰਾ ਪਾਤਾ, ਜਿਹਦੇ ਕਰਕੇ ਸਾਰੀ ਫੈਮਿਲੀ ਜਿਹੜੀ ਡਰ ਗਈ। ਉਸ ਤੋਂ ਬਾਅਦ ਆ ਮੇਰੀ ਵਾਈਫ ਨੇ ਜਿਹੜੀ ਇੱਕ ਸੁੱਖਣ ਕੀਤੀ ਮਹਾਮਾਈ ਦੇ ਦਰਬਾਰ ਦੇ ਉੱਤੇ ਕਾਲੀ ਦੁਆਰੇ ਬਟਾਲਾ ਦੇ ਵਿੱਚ ਕਿ ਅਸੀਂ ਪੈਦਲ ਆਵਾਂਗੇ ਗੁਰਦਾਸ ਨੰਗਲ ਤੋਂ। ਜਦੋਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਾਣਾ, ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਹੁਣ ਸੁੱਖਣ ਕੀਤੀ ਹੈ ਤਾਂ ਆਪਾਂ ਜ਼ਰੂਰ ਜਾਵਾਂਗੇ। ਬੇਟੇ ਦੇ ਜਿਵੇਂ ਥੋੜ੍ਹਾ ਥੋੜ੍ਹਾ ਠੀਕ ਹੋਣਾ ਸ਼ੁਰੂ ਹੋ ਗਿਆ ਤੇ ਅਸੀਂ ਜਿਹੜਾ ਵਿਚਾਰ ਬਣਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਜ਼ਰੂਰ ਜਾਵਾਂਗੇ। ਥੋੜ੍ਹੀਆਂ ਬਹੁਤੀਆਂ ਦਿੱਕਤਾਂ ਨੇ, ਪਰ ਅਸੀਂ ਮਾਤਾ ਗਾੜੀ, ਮਹਾਮਾਈ ਗਾੜੀ ਇੱਕੋ ਹੀ ਅਰਦਾਸ ਕਰਦੇ ਹਾਂ ਕਿ ਮਾਤਾ ਰਾਣੀ ਜਲਦ ਤੋਂ ਜਲਦ ਸਾਡੇ ਬੇਟੇ ਨੂੰ ਜਿਹੜਾ ਠੀਕ ਕਰ ਦੇਵੇ, ਸਾਡਾ ਬੱਚਾ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਵੇ। ਉਹ ਜਿਹੜੀ ਪੈਦਲ ਯਾਤਰਾ ਮੇਰੀ ਮਿਸਿਸ ਨੇ ਸੁੱਖੀ ਸੀ, ਉਹ ਪੈਦਲ ਯਾਤਰਾ ਅੱਜ ਅਸੀਂ ਸਵੇਰੇ 8:30 ਵਜੇ ਪਿੰਡ ਗੁਰਦਾਸ ਨੰਗਲ ਤੋਂ ਸ਼ੁਰੂ ਕਰਕੇ 5, 5:15 ਜਿਹੜਾ ਆ ਸ਼ਾਮ ਦੇ ਮਹਾਮਾਈ ਦੇ ਦਰਬਾਰ ਤੇ ਪਹੁੰਚ ਕੇ ਹਾਜ਼ਰੀ ਲਵਾ ਦਿੱਤੀ ਹੈ। ਮਹਾਮਾਈ ਦੇ ਦਰਸ਼ਨ ਕਰ ਲਏ ਨੇ, ਅਰਦਾਸ ਕਰਕੇ ਬੱਚੇ ਨੂੰ ਮੱਥਾ ਟਿਕਾ ਲਿਆ ਆ।
ਬਹੁਤ ਵਧੀਆ ਤੇ ਬਹੁਤ ਜ਼ਿਆਦਾ ਸਕੂਨ ਮਿਲਿਆ ਦਰਬਾਰ ਤੇ ਆਣ ਕੇ। ਮਹਾਮਾਈ ਗਾੜੀ ਇੱਕੋ ਹੀ ਅਰਦਾਸ ਆ ਲਾਸਟ ਟਾਈਮ ਕਿ ਬੱਚੇ ਨੂੰ ਬਹੁਤ ਜਲਦ ਜਿਹੜਾ ਆ ਸਿਹਤਯਾਬੀ ਕਰੇ, ਸਿਹਤਯਾਬੀ ਦੇਵੇ ਤੇ ਬੱਚਾ ਬਹੁਤ ਜਲਦ ਜਿਹੜਾ ਸਾਡਾ ਠੀਕ ਹੋ ਜਾਵੇ, ਤਾਂ ਕਿ ਬੱਚੇ ਦੀਆਂ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਖਤਮ ਹੋ ਜਾਣ। ਮਹਾਮਾਈ ਦੇ ਗਾੜੀ ਬਸ ਇਹੀ ਅਰਦਾਸ ਆ। ਤੇ ਅੱਜ ਅਸੀਂ ਪੂਰਾ ਪਰਿਵਾਰ ਜਿਹੜਾ ਆ ਉੱਧਰੋਂ ਚੱਲ ਕੇ, ਮੈਂ ਤੇ ਮੇਰੀ ਮਿਸਿਸ, ਮੇਰਾ ਬ੍ਰਦਰ ਤੇ ਮੇਰੀ ਜਿਹੜੀ ਛੋਟੀ ਭਾਬੀ, ਉਹ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਆ। ਮਿਸਿਸ ਤਾਂ ਲਗਾਤਾਰ ਜਿਹੜੀ ਇਹ ਪੈਦਲ ਯਾਤਰਾ ਕਰਦੀ ਹੋਈ ਪਹੁੰਚੀ, ਪਰ ਅਸੀਂ ਕਿਤੇ ਨਾ ਕਿਤੇ ਜਿਹੜਾ ਬੱਚਿਆਂ ਦੇ ਨਾਲ ਬਦਲਦੇ ਬਦਲਦੇ ਜਿਹੜਾ ਆ, ਕਦੀ ਸਕੂਟੀ ਬ੍ਰਦਰ ਚਲਾ ਲੈਂਦਾ ਸੀ, ਕਦੀ ਮੈਂ ਚਲਾ ਲੈਂਦਾ ਸੀ, ਤੇ ਥੋੜ੍ਹਾ ਥੋੜ੍ਹਾ ਉਹਦੇ ਨਾਲ ਅਸੀਂ ਸਾਥ ਦਿੰਦੇ ਹੋਏ ਉਹਦੇ ਨਾਲ ਨਾਲ ਰਹੇ ਹਾਂ, ਕਿਉਂਕਿ ਰੋਡ ਦੇ ਉੱਤੇ ਸੇਫਟੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਜਿਹੜਾ ਮਾਹੌਲ ਬੜਾ ਖਰਾਬ ਆ, ਝੱਟ ਪੱਟ ਜਿਹੜੇ ਆ ਅੱਜ ਕੱਲ੍ਹ ਜਿਹੜੇ ਆ ਸਨੈਚਰ ਨੇ ਉਹ ਇਸ ਤਰ੍ਹਾਂ ਦੇ ਕੰਮ ਕਰ ਜਾਂਦੇ ਨੇ। ਦਿਲ ਦੇ ਵਿੱਚ ਇੱਕ ਡਰ ਤਬਕਾ ਬਣਿਆ ਰਿਹਾ, ਪਰ ਮਹਾਮਾਈ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਬਹੁਤ ਜ਼ਿਆਦਾ ਆਸ਼ੀਰਵਾਦ ਬਣਾ ਕੇ ਰੱਖਿਆ। ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਈ। ਥੋੜ੍ਹੇ ਜਿਹੇ ਸਾਲਿਆਂ ਦੀ ਪ੍ਰੋਬਲਮ ਆਈ ਹੈ, ਪਰ ਉਹ ਵੀ ਕਿਤੇ ਨਾ ਕਿਤੇ ਜਿਹੜੇ ਆ ਇੱਥੇ ਆਣ ਕੇ ਅਸੀਂ ਭੁੱਲ ਗਏ ਆ ਤੇ ਬਹੁਤ ਵਧੀਆ ਆ। ਮਹਾਮਾਈ ਗੜੀ ਇੱਕੋ ਦੁਆ ਆ ਕਿ ਬੱਚਾ ਜਲਦੀ ਨਾਲ ਜਲਦੀ ਠੀਕ ਹੋ ਜੇ। jai_Mata_Di.